ਦੇਖੋ ਜੀ, ਪੁਤਲੇ ਫੂਕੇ ਵੀ ਸਾਡਾ ਅੰਦੋਲਨ ਤੇਰਾਂ ਮਹੀਨਿਆਂ ਤੋਂ ਚੱਲ ਰਿਹਾ ਤੇ ਹੁਣ ਉਹ ਮੀਟਿੰਗ ਦੇ ਦੌਰਾਨ ਵੀ ਮੀਟਿੰਗ ਕਰਾਂਗੇ, ਮੀਟਿੰਗ ਕਰਾਂਗੇ ਕਰਦੇ ਵੀ ਸਾਰਿਆਂ ਨੂੰ ਭੁਲੇਖੇ 'ਚ ਲੈ ਕੇ ਦੁਰਵਿਵਹਾਰ ਕੀਤਾ, ਜ- ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ, ਸਾਡੇ ਵੀਰਾਂ ਨੂੰ, ਬੀਬੀਆਂ ਨੂੰ। ਕੱਲ੍ਹ ਦੇਖੋ ਵੀ ਧੱਕਾ ਕਿੰਨਾ ਹੋਇਆ ਹੈਗਾ। ਤੇ ਹੁਣ ਅਸੀਂ ਉਹ ਮ- ਭਗਵੰਤ ਮਾਨ ਦੇ ਇਸੇ ਕਰਕੇ ਪੁਤਲੇ ਫੂਕਦੇ ਹਾਂ ਵੀ ਸਾਡੇ ਜਿਹੜਾ ਧੱਕਾ ਹੋਇਆ ਤੇ ਅਸੀਂ ਤਾਂ ਆਪਦੇ ਹੱਕ ਮੰਗਦੇ ਹਾਂ, ਸਾਡੀਆਂ ਨਸਲਾਂ ਫਸਲਾਂ ਦੇ ਮਾਰੇ, ਆਪਦੇ ਬੱਚਿਆਂ ਦੇ ਮਾਰੇ ਲੜਾਈ ਲੜ ਰਹੇ ਹਾਂ।
ਉਮੀਦ ਹੈ ਹੁਣ ਜਿਵੇਂ ਹੁਣ ਸਰਕਾਰ ਨੇ ਤੁਹਾਡੇ ਨਾਲ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਐਡਾ ਧੱਕਾ ਕੀਤਾ, ਤੁਹਾਡੇ ਜਿਹੜੇ ਉੱਥੇ ਅ, ਜਿੰਨੇ ਤੁਹਾਡੇ ਟੈਂਟ ਲਗਾਏ ਸੀ, ਕਮਰੇ ਜਿਵੇਂ ਹੁਣ ਲਗਾਏ ਸੀ, ਸਾਰੇ ਉਹਨਾਂ ਨੇ ਹਟਾ ਦਿੱਤੇ ਗਏ ਆ ਹੁਣ।
ਹਾਂਜੀ ਹਾਂਜੀ, ਉਮੀਦ ਹੈਗੀ ਆ, ਲੜਾਂਗੇ, ਮਰਾਂਗੇ, ਜਿੱਤਾਂਗੇ, ਜਿੱਤ ਕੇ ਹੀ ਆਵਾਂਗੇ। ਜੋ ਵੀ ਕਰਨਾ ਪਿਆ ਅਸੀਂ ਕਰਾਂਗੇ, ਪਿੱਛੇ ਨਹੀਂ ਹਟਦੇ ਅਸੀਂ।
ਹਾਂਜੀ।
ਸੁਖਜੀਤ ਕੌਰ, ਪੱ- ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ। ਅਸੀਂ ਤਾਂ ਇਹੋ ਹੀ ਮੰਗਾਂ ਕਰਦੇ ਹਾਂ ਸਰਕਾਰ ਤੋਂ ਵੀ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਵੀ ਸਾਡੇ ਹੱਕ ਜਿਹੜੇ ਪੂਰੇ ਸਾਨੂੰ ਸਾਡੇ ਦੇਣ।
ਜਿਹੜੇ ਤੁਹਾਡੇ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਦੇ ਵਿੱਚ ਅ, ਲਗਾਤਾਰ ਤੁਹਾਡਾ ਮੋਰਚਾ ਲੰਬੇ ਸਮੇਂ ਤੋਂ ਚੱਲਦਾ ਸੀ, ਉਹ ਸਾਰਾ ਤੁਹਾਡਾ ਜਿਹੜਾ ਹਟਾ ਦਿੱਤਾ ਗਿਆ।
ਸਾਡੇ
ਉਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ ਸਰਕਾਰ ਦੇ ਅ, ਜਿਹੜਾ ਘਾਟਾ ਪੈ ਰਿਹਾ ਬਿਜ਼ਨਸ ਨੂੰ, ਇਸ ਕਰਕੇ ਹਟਾਇਆ।
ਹਾਂਜੀ।
ਕੀ ਮੰਨਦੇ ਹੋ ਤੁਸੀਂ ਉਹਨੂੰ?
ਪੰਜਾਬ ਸਰਕਾਰ ਨੂੰ ਘਾਟਾ ਤਾਂ ਕਿਹੜਾ ਕਿੰਨਾ ਕੁ ਪੈ ਰਿਹਾ ਸੀ ਵੀਰ ਜੀ, ਵੀ ਉਹ ਤਾਂ ਹਰਿਆਣੇ ਵਾਲੇ ਰੋਕੀ ਬੈਠੇ ਸੀਗੇ। ਪੰਜਾਬ ਸਰਕਾਰ ਬੱਚਿਆਂ ਨੇ ਤਾਂ ਨਹੀਂ ਸੀ ਰੋਕੇ, ਕਿਸਾਨਾਂ ਨੇ, ਉਹ ਤਾਂ ਹਰਿਆਣੇ ਵਾਲਿਆਂ ਨੇ ਰੋਕਿਆ ਸੀ।
ਹੂੰ
ਹਰਿਆਣੇ ਵਾਲਿਆਂ ਨੂੰ ਕਿਸੇ ਨੇ ਨਹੀਂ ਕਿਹਾ ਗਾ, ਪੰਜਾਬ ਦਿਆਂ ਨੂੰ ਹੀ ਆ ਰੋਕਿਆ ਲੋਕਾਂ ਨੇ, ਵੀ ਪੰਜਾਬ ਦੇ ਰੋਕੀ ਬੈਠੇ ਆ ਰਸਤਾ।
ਹੂੰ ਕਿ ਕਿੰਨਾ ਕੁ ਦੁੱਖ ਲੱਗਿਆ ਜਿਵੇਂ ਹੁਣ ਕਿਹਾ ਜਾ ਰਿਹਾ ਹੈ ਕਿ ਦਸ ਦਸ ਪੰਜਾਹ ਪੰਜਾਹ ਰੁਪਏ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਉੱਥੇ ਜਿਹੜਾ ਮੋਰਚਾ ਚੱਲ ਰਿਹਾ ਸੀਗਾ?
ਸਾਨੂੰ ਬਹੁਤ ਰੁੱਖ ਲੱਗ ਰਿਹਾ ਵੀਰ ਜੀ, ਪਰਸੋਂ ਦੇ ਜਿਉਂ ਅਸੀਂ ਖਬਰਾਂ ਵੇਖ ਰਹੇ ਹਾਂ, ਸਾਨੂੰ ਬਹੁਤ ਦੁੱਖ ਆ ਰਿਹਾ। ਸਾਡੇ ਭੈਣ ਭਰਾ ਉੱਥੇ ਰੁਲੀ ਜਾ ਰਹੇ ਆ, ਪਰਸੋਂ ਦੇ ਰੁਲਦੇ ਫਿਰਦੇ ਉੱਥੇ, ਡਾਂਗਾ ਖਾਂਦੇ ਫਿਰਦੇ ਆ। ਕੱਲ੍ਹ ਜੇ ਧਰਨਾ ਲਗਾਉਣ ਨੂੰ ਕਿਹਾ ਤਾਂ ਚੱਕ ਚੱਕ ਬੱਸਾਂ ਉਹਨਾਂ ਨੇ ਥਾਣਿਆਂ 'ਚ ਜੇਲ੍ਹਾਂ ਨੂੰ ਤੋਰਤੀਆਂ, ਤੇ ਸਾਡੇ ਇਹ ਨਹੀਂ ਵੀ ਦਿੱਲੀ ਨਹੀਂ ਲੈ ਕੇ ਗਏ ਗੇ, ਬੱਸਾਂ ਭਰਦੇ ਦਿੱਲੀ ਲਿਜਾਂਦੇ, ਕੇਂਦਰ ਸਰਕਾਰ ਕੋਲ ਜਾਂ ਪੇਸ਼ ਕਰਾਉਣੇ ਸੀਗੇ, ਤੇ ਜੇਲ੍ਹਾਂ ਨੂੰ ਕਿਉਂ ਲੈ ਕੇ ਗਏ? ਵੀ ਅਸੀਂ ਤਾਂ ਇਹ ਆਨੇ ਵੀ ਸਾਡੇ ਹੱਕ ਪੂਰੇ ਕਰਨ, ਸਾਡੇ ਹੱਕ ਦੇਵੇ ਸਰਕਾਰ ਸਾਨੂੰ।
ਸਰਕਾਰ ਨੂੰ ਕੋਈ
ਮੈਂ ਸਰਦਾਰ ਤੇਜਾ ਸਿੰਘ, ਬਲਾਕ ਭਾਰਤੀ ਕਿਸਾਨ ਸਿੱਧੂਪੁਰ ਫਰੀਦਕੋਟ ਦਾ ਬਲਾਕ ਪ੍ਰਧਾਨ ਹਾਂ ਜੀ। ਬਸ ਕਹਿਣਾ ਤਾਂ ਇਹੀ ਚਾਹੁੰਦੇ ਆ ਜੀ, ਜਿਹੜਾ ਸਾਡੇ ਪੰਜਾਬ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਅਸੀਂ ਇਹ ਜਰ ਨਹੀਂ ਸਕਦੇ ਜੀ, ਜਰ ਨਹੀਂ ਸਕਦੇ ਅਸੀਂ। ਤੇ ਇਹ ਸਾਨੂੰ ਬਹੁਤ ਔਖਾ ਹੋ ਗਿਆ। ਅਸੀਂ ਇੰਨੀ ਮਿਹਨਤਾਂ ਕਰ ਕਰਕੇ ਉੱਥੇ ਆਪਦੇ ਰਹਿਣ ਬਸੇਰੇ ਬਣਾਏ ਸੀ, ਟਰਾਲੀਆਂ ਦੇ ਵਿੱਚ ਬਹੁਤ ਵਧੀਆ ਬਣਾਇਆ ਸੀ। ਸਾਡੀ ਪੰਜਾਬ ਗੌਰਮੈਂਟ ਨਾਲ ਕੋਈ ਗੱਲ ਹੀ ਨਹੀਂ ਸੀ, ਸੈਂਟਰ ਨਾਲ ਸਾਡੀ ਗੱਲ ਸੀ। ਇਹਦੇ ਦਾ ਵਿੱਚ ਐਵੇਂ ਅੜ ਗਿਆ ਸਾਡੇ ਨਾਲ। ਇਹ ਹੁਣ ਬੀਜੇਪੀ ਦੇ ਇਸ਼ਾਰਿਆਂ ਤੇ ਖੇਡਦਾ ਹੈ, ਇਹਨੂੰ ਆਪ ਹੀ ਪਤਾ ਲੱਗ ਜੂਗਾ। ਬਾਕੀ ਹੁਣ ਕਿਹੜੇ ਇਹਨਾਂ ਦੇ ਪਿੰਡਾਂ 'ਚ ਬੰਦੇ ਆਮ ਪਾਰਟੀ ਵਾਲਿਆਂ ਦੇ, ਉਹ ਸਾਨੂੰ ਧਮਕੀਆਂ ਦਿੰਦੇ ਆ, ਕਹਿੰਦੇ ਹਰੀਆਂ ਪੱਗਾਂ ਪੇਟੀਆਂ ਦੇ ਵਿੱਚ ਲੁਕੋ ਕੇ ਰੱਖਣਾ ਪਊ ਤੁਹਾਨੂੰ ਉਹਨਾਂ। ਵੇਖੋ, ਅਸੀਂ ਤਾਂ ਨਹੀਂ ਇਹ ਚਾਹੁੰਦੇ ਸੀ, ਪਰ ਸਾਡੇ ਭਾਈਚਾਰੇ ਦੇ ਵਿੱਚ ਅਸੀਂ ਕੋਈ ਵਿਗਾੜ ਪਾਈਏ, ਪਰ ਉਹਨਾਂ ਨੂੰ ਸਾਨੂੰ ਇਹਨਾਂ ਨੂੰ ਸੋਚ ਚਾਹੀਦੀ ਹੈ ਵੀ ਇਹੋ ਜਿਹੇ ਨਾ ਭੜਕਾਓ ਤੇ ਨਾ ਕੋਈ ਇਹੋ ਜਿਹੀਆਂ ਗੱਲਾਂ ਕਰੋ।
ਉਹ ਪੀਲੀਆਂ ਪੱਗਾਂ ਦੇ ਕਿਸਾਨ ਨਹੀਂ ਗੇ?
ਨਹੀਂ, ਕਿਸਾਨ ਤਾਂ ਸਾਰੇ ਹੀ ਆ, ਪਰ ਉਹ ਉਹਨਾਂ ਦੇ ਬੰਦੇ ਹੀ ਕਹਿ ਰਹੇ ਆ ਨਾ ਵਿਚਲ ਆਮ ਪਾਰਟੀ ਦੇ ਕਿਹੜੇ ਆ, ਉਹ ਕਹਿੰਦੇ ਆ ਹਰੀਆਂ ਪੱਗਾਂ ਪੇਟੀਆਂ ਦੇ ਵਿੱਚ ਲੁਕੋ ਲਓ ਤੁਸੀਂ ਹੁਣ।
ਪੇਟੀਆਂ 'ਚ ਲੁਕੋ ਕੇ ਰੱਖੋਗੇ।
ਹਾਂ, ਪੇਟੀਆਂ ਦੇ ਵਿੱਚ ਲੁਕਾਉਣੀਆਂ ਪੈਣੀਆਂ ਹੁਣ ਤੁਹਾਨੂੰ, ਬੇਅੰਤ ਸਿੰਘ ਦੀ ਸਰਕਾਰ ਹੈ ਕਹਿੰਦੇ। ਬੇਅੰਤ ਸਿੰਘ ਦੀ ਸਰਕਾਰ ਤਾਂ ਉਦੋਂ ਵੀ ਆਈ ਸੀ ਚੁਰਾਸੀ 'ਚ। ਵੇਖੋ, ਅਸੀਂ ਵੀਹ ਸਾਲ ਪਿੱਛੇ ਚਲੇ ਗਏ ਆ, ਸਾਡਾ ਬੱਚਿਆਂ ਦਾ ਕਿੰਨਾ ਨੁਕਸਾਨ ਹੋਇਆ। ਹੁਣ ਤਾਂ ਬਾਨਵੇਂ ਐਲ ਐਮ ਐਲ ਏ ਜਿੱਤੇ ਇਹਨਾਂ ਨੇ। ਇਹਨਾਂ ਨੇ ਆਖਿਆ ਚੱਲ ਸਾਡੇ ਕਿਹੜਾ ਕੋਈ ਸੁਣਵਾਈ ਹੈਗੀ ਆ, ਕਿਹੜਾ ਕੋਈ ਬੋਲਦਾ, ਵਿਰੋਧੀ ਧਿਰ 'ਚ ਕੋਈ ਬੰਦਾ ਨਹੀਂ ਗਾ ਵੀ ਸਾਡੇ ਬਰੋਬਰ, ਜਿਵੇਂ ਮਨ ਮਰਜ਼ੀਆਂ ਕਰ ਲੈਣਗੇ। ਕਿੰਨਾ ਚਿਰ ਕਰ ਲੈਣਗੇ? ਵੱਧ ਤੋਂ ਵੱਧ ਡੇਢ ਸਾਲ ਕਰ ਸਕਦੇ ਆ।
ਡਾਲੇ ਵੱਜਣਗੇ ਇਹਨਾਂ ਦੇ ਆਇਆਂ ਦੇ ਜੀ ਹੁੰਦਾ।
ਹਾਂ,
ਖਨੌਰੀ ਬਾਰਡਰ ਦੇ ਹਾਲਾਤ ਹੁਣ ਕਿਸ ਤਰੀਕੇ ਦੇ?
ਖਨੌਰੀ ਬਾਰਡਰ ਦੇ ਹਾਲਾਤ ਰਮਾਨਾ ਸਾਹਿਬ ਤੁਸੀਂ ਆਪ ਹੀ ਵੇਖ ਲਿਆ। ਉੱਥੇ ਸਾਡੀਆਂ ਕੋਈ ਇਹਨਾਂ ਨੇ ਪਾਸੇ ਲਾ ਕੇ ਕੋਈ ਦੋ ਕਿੱਲੇ ਪੱਧਰਾ ਕਰਕੇ ਉੱਥੇ ਟਰੈਕਟਰ ਟਰਾਲੀਆਂ ਸਾਡੀਆਂ ਗੱਠੀਆਂ ਸਾਰਾ ਜੁਗਾੜ ਇਕੱਠਾ ਕਰਤਾ ਇਹਨਾਂ ਨੇ ਉੱਥੇ। ਉਹਦੇ ਵਿੱਚ ਇਹੋ ਜਿਹੇ ਗੁੰਡੇ ਛੱਡਤੇ, ਕੋਈ ਬੈਂਟਰੀ ਲਾਹ ਕੇ ਲੈ ਗਿਆ, ਕੋਈ ਸਾਡੀਆਂ ਫਰਿੱਜਾਂ ਲੈ ਗਿਆ ਚੱਕ ਕੇ ਉੱਥੋਂ, ਕੋਈ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਲੈ ਗਿਆ, ਹੋਰ ਬੈਂਟਰੀਆਂ, ਪੱਖੇ, ਬਹੁਤ ਕੁਝ ਨੁਕਸਾਨ ਕਰਤਾ ਸਾਡਾ। ਪਰ ਅਸੀਂ ਇੱਕ ਗੱਲ ਯਾਦ ਰੱਖੇ ਭਗਵੰਤ ਮਾਨ, ਅਸੀਂ ਸਾਰਾ ਭਰਵਾ ਕੇ ਛੱਡਾਂਗੇ। ਸਾਡੇ 'ਤੇ ਏਕਾ ਹੋਇਆ ਨਾ, ਅਸੀਂ ਹੁਣ ਵੀ ਭਰਵਾ ਕੇ ਛੱਡਾਂਗੇ। ਜੇ ਨਾ ਸਾਡਾ ਕਿਸਾਨ ਆ, ਅਸੀਂ ਅਸੀਂ ਕੋਈ ਆਮ ਬੰਦੇ ਨਹੀਂ ਗੇ, ਸੰਘਰਸ਼ੀ ਯੋਧੇ ਹਾਂ ਅਸੀਂ। ਅਸੀਂ ਪੂਰੇ ਭਰਾ ਕੇ ਛੱਡਾਂਗੇ ਜਿੰਨਾ ਵੀ ਸਾਡਾ ਨੁਕਸਾਨ ਹੋਇਆ। ਇਹ ਇਹਨੂੰ ਭਗਵੰਤ ਮਾਨ ਨੂੰ ਅਸੀਂ ਹੁਣ ਵੀ ਆਨੇ ਆ, ਭਰਾਵਾ ਤੂੰ ਸਾਡੇ ਨਾਲ ਧੱਕਾ ਕੀਤਾ, ਪਰ ਅਸੀਂ ਤੈਨੂੰ ਬਾਨਵੇਂ ਐਮ ਐਲ ਏ ਜਿਤਾ ਕੇ ਤੈਨੂੰ ਇੱਕ ਸੱਤਾ ਦੇ ਵਿੱਚ ਲਿਆਂਦਾ ਸੀ, ਤੂੰ ਭੁੱਲ ਗਿਆ।
ਤੇਜਾ ਜੀ, ਜਿਵੇਂ ਹੁਣ ਕੱਲ੍ਹ ਤੁਹਾਡੇ ਵੱਲੋਂ ਜਿਹੜਾ ਸੜਕਾਂ ਜਾਮ ਕਰਨ ਦੀ ਜਿਹੜੀ ਗੱਲ ਕਹੀ ਗਈ ਸੀਗੀ, ਐਲਾਨ ਕੀਤਾ ਸੀਗਾ, ਉਹ ਜੋ ਸੜਕਾਂ ਜਾਮ ਕੀਤੀਆਂ ਉਦੋਂ ਵੀ ਤੁਹਾਨੂੰ ਜਿਹੜਾ ਡਿਟੇਨ ਕਰ ਲਿਆ ਗਿਆ ਸੀ ਪੁਲਿਸ ਵੱਲੋਂ। ਅੱਜ ਤੁਹਾਨੂੰ ਲੋੜ ਪੈ ਗਈ ਹੈ ਪਿੰਡ ਪਿੰਡ ਦੇ ਵਿੱਚ ਜਿਹੜੇ ਪੁਤਲੇ ਫੂਕੇ।
ਸਾਡੇ ਇਹਨਾਂ ਨੇ ਕੱਲ੍ਹ ਅਸੀਂ ਸੜਕਾਂ ਕਦੋਂ ਜਾਮ ਕੀਤੀਆਂ? ਅਸੀਂ ਇਹੀ ਸੜਕਾਂ ਦਾ ਸਾਡਾ ਕੋਈ ਚਾਅ ਨਹੀਂ ਰਮਾਨਾ ਸਾਹਿਬ, ਸਾਡਾ ਕੋਈ ਚਾਅ ਨਹੀਂ ਸੜਕਾਂ ਜਾਮ ਕਰਨ ਦਾ, ਲੋਕਾਂ ਨੂੰ ਤੰਗੀਆਂ ਦੇਣ ਦੀ। ਅਸੀਂ ਸਾਡਾ ਆਖਰੀ ਹਥਿਆਰ ਆ ਸੜਕਾਂ ਜਾਮ ਕਰਦਾ। ਅਸੀਂ ਉਦੋਂ ਆ ਸੜਕਾਂ ਜਾਮ ਕਰਦੇ ਹਾਂ ਜਦੋਂ ਸਾਡੇ ਤੇ ਬਾਹਲੀ ਮੁਸੀਬਤ ਬਣੀ ਹੋਵੇ। ਵੇਖੋ, ਸਾਡੇ ਹੁਣ ਤਿੰਨ ਚਾਰ ਸੌ ਬੰਦਾ ਇਹਨਾਂ ਨੇ ਅਰੈਸਟ ਕੀਤਾ ਹੋਇਆ, ਕੋਈ ਜੇਲ੍ਹਾਂ 'ਚ ਕਿਤੇ ਆ, ਨਾਭੇ ਆ, ਕੋਈ ਪਟਿਆਲੇ ਵਾਲੀ ਜੇਲ੍ਹ 'ਚ ਆ, ਕੋਈ ਖਨੌਰੀ ਆ, ਕੋਈ ਕਿਤੇ ਆ। ਅਸੀਂ ਉਹਨਾਂ ਨੂੰ ਛੁਡਾਉਣ ਵਾਸਤੇ ਹੀ ਉਹ ਆਪਦਾ ਆਪਰੇਸ਼ਨ ਕਰਦੇ ਸੀ। ਫਿਰ ਵੀ ਸਾਡੇ ਤੇ ਇਹਨਾਂ ਨੇ ਕੱਲ੍ਹ ਡਾਂਗ ਵਰਾ ਕੇ ਜਾਂ ਪੂਰਾ ਜ਼ੋਰ ਲਾ ਕੇ ਸਾਨੂੰ ਅਰੈਸਟ ਕੀਤਾ, ਕਿਤੇ ਅਣਮਿੱਥੀ ਥਾਂ ਤੇ ਲੈ ਕੇ ਸ਼ਾਮ ਤੱਕ ਰੱਖਿਆ, ਰਾਤ ਨੂੰ ਸਾਨੂੰ ਛੱਡਤਾ ਇਹਨਾਂ ਨੇ।
ਅੱਜ ਜਿਹੜਾ ਤੁਹਾਡੇ ਵੱਲੋਂ ਪੁਤਲੇ ਫੂਕੇ ਜਾ ਰਹੇ ਆ, ਇਹ ਪੂਰੇ ਪੰਜਾਬ ਦੇ ਵਿੱਚ ਜੀ?
ਹਾਂ, ਸਾਰੇ ਪੰਜਾਬ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਅਸੀਂ ਕਾਲ ਉੱਤਰੋਂ ਆਈ ਸੀ, ਉਹਦੇ ਰੋਸ ਵੱਲੋਂ ਅਸੀਂ ਅੱਜ ਪੁਤਲੇ ਫੂਕੇ।